ਜਲੰਧਰ ਪੱਛਮੀ ਵਿਧਾਨ ਸਭਾ ਹਲਕੇ 'ਚ ਜ਼ਿਮਨੀ ਚੋਣ ਲਈ ਵੋਟਾਂ ਪੈਣ 'ਚ ਸਿਰਫ ਇੱਕ ਦਿਨ ਬਾਕੀ ਰਹਿ ਗਿਆ। ਸਾਰੀਆਂ ਪਾਰਟੀਆਂ ਦੇ ਲੀਡਰ ਆਪੋ ਆਪਣੇ ਉਮੀਦਵਾਰਾਂ ਲਈ ਚੋਣ ਪ੍ਰਚਾਰ ਕਰ ਰਹੇ ਨੇ। ਅਜਿਹੇ 'ਚ ਸਾਰੀਆਂ ਪਾਰਟੀਆਂ ਇੱਕ ਦੂਜੇ ਤੇ ਦੋਸ਼ ਲਗਾ ਰਹੀਆਂ ਨੇ। ਇਸ ਸਭ ਵਿਚਾਲੇ ਸੁਸ਼ੀਲ ਕੁਮਾਰ ਰਿੰਕੂ ਨੇ ਜਲੰਧਰ ਦੇ ਮੌਜੂਦਾ ਸੰਸਦ ਮੈਂਬਰ ਤੇ ਗੰਭੀਰ ਦੋਸ਼ ਲਗਾਏ ਨੇ। ਸਾਬਕਾ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ ਕਿ ਉਸਦੇ ਪਿਤਾ ਤੋਂ ਬਾਅਦ ਉਸਦਾ ਪਰਿਵਾਰ ਪੱਛਮੀ ਹਲਕੇ ਦੀ ਸੇਵਾ ਕਰ ਰਿਹਾ, ਭਾਵੇਂ ਉਹ ਵਿਧਾਇਕ ਜਾਂ ਸੰਸਦ ਮੈਂਬਰ ਸੀ, ਪਰ ਇੱਕ ਹੀ ਮਨੋਰਥ ਸੀ ਕਿ ਉਹ ਜਲੰਧਰ ਦੀ ਸੇਵਾ ਕਰ ਸਕਣ। ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ ਕਿ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਦੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੂੰ ਉਹਨਾਂ ਦੀ ਜਿੱਤ ਤੇ ਵਧਾਈ ਦਿੱਤੀ ਤੇ ਉਹਨਾਂ ਨਾਲ ਫੋਨ ਤੇ ਗੱਲ ਵੀ ਕੀਤੀ। ਸੁਸ਼ੀਲ ਰਿੰਕੂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਦੁੱਖ ਹੈ ਕਿ ਚਰਨਜੀਤ ਚੰਨੀ ਉਸ ਤੇ ਦੋਸ਼ ਲਗਾ ਰਹੇ ਨੇ ਕਿ ਉਸ ਦੇ ਇਲਾਕੇ 'ਚ ਵੱਡੇ ਪੱਧਰ ਤੇ ਸੱਟੇਬਾਜ਼ੀ ਹੋਈ ਹੈ। ਅਜਿਹੇ 'ਚ ਰਿੰਕੂ ਨੇ ਕਿਹਾ ਕਿ ਉਹ ਚੰਗੇ ਪਰਿਵਾਰ ਤੋਂ ਨੇ, ਪਰ ਉਸ ਦੇ ਪਰਿਵਾਰ ਤੇ ਕਈ ਗਲਤ ਦੋਸ਼ ਲਗਾਏ ਗਏ ਨੇ। ਰਿੰਕੂ ਨੇ ਚਰਨਜੀਤ ਚੰਨੀ ਦੀ ਇੱਕ ਵੀਡੀਓ ਵੀ ਦਿਖਾਈ, ਜਿਸ 'ਚ ਰਿੰਕੂ ਤੇ ਦੋਸ਼ ਲਗਾ ਰਹੇ ਨੇ। ਸਾਬਕਾ ਸੰਸਦ ਮੈਂਬਰ ਨੇ ਕਿਹਾ ਕਿ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਬਹੁਤ ਦੁੱਖ ਹੋਇਆ ਕਿ ਚਰਨਜੀਤ ਚੰਨੀ ਅਜਿਹੇ ਬੇਬੁਨਿਆਦ ਦੋਸ਼ ਲਗਾ ਰਹੇ ਨੇ। ਇਸ ਮੌਕੇ ਰਿੰਕੂ ਨੇ ਚਰਨਜੀਤ ਸਿੰਘ ਚੰਨੀ ਉੱਪਰ ਮਾਨਹਾਨੀ ਦਾ ਦਾਅਵਾ ਕੀਤਾ ਹੈ।
ਕਾਂਗਰਸ ਪਾਰਟੀ ਚੋਣ ਜਿੱਤੀ ਔਰ ਚੋਣ ਜਿੱਤਣ ਤੋਂ ਬਾਅਦ ਮੇਰਾ ਖਿਆਲ ਹੈ ਕਿ ਬਹੁਤ ਘੱਟ ਵਿਰੋਧੀ ਲੀਡਰ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਟੈਲੀਫੋਨ ਕਰਦੇ ਆ। ਮੈਂ ਟੈਲੀਫੋਨ ਦੇ ਉੱਤੇ ਚਰਨਜੀਤ ਸਿੰਘ ਚੰਨੀ ਹੋਣਾਂ ਨੂੰ ਜਿੱਤ ਦੀ ਵਧਾਈ ਦਿੱਤੀ ਔਰ ਕਾਮਨਾ ਕੀਤੀ ਕਿ ਤੁਹਾਡਾ ਭਵਿੱਖ ਵਧੀਆ ਹੋਵੇ, ਕਿਉਂਕਿ ਇਲੈਕਸ਼ਨ ਸੀਗਾ। ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇਲੈਕਸ਼ਨ ਦੇ ਵਿੱਚ ਮੇਰੇ ਕੋਲ ਬੜੀਆਂ ਗੱਲਾਂ ਕਹੀਆਂ ਗਈਆਂ ਤੁਹਾਡੇ ਖਿਲਾਫ, ਮੈਂ ਵੀ ਇਸ ਗੱਲ ਦੀ ਜਿਹੜੀ ਫੀਲ ਕਰਦਾ। ਮੈਂ ਵੀ ਉਹਨਾਂ ਨਾਲ ਗੱਲ ਕੀਤੀ ਕਿ ਇਲੈਕਸ਼ਨ ਖਤਮ ਹੋ ਗਿਆ, ਚਲੋ ਗੱਲ ਮੁੱਕੀ। ਉਸ ਤੋਂ ਬਾਅਦ ਫੇਰ ਇਹ ਬਾਈ ਇਲੈਕਸ਼ਨ ਆ ਗਿਆ। ਬਾਈ ਇਲੈਕਸ਼ਨ ਚਲਦਿਆਂ ਚਲਦਿਆਂ ਮੈਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਇਲੈਕਸ਼ਨ ਤੋਂ ਬਾਅਦ ਜਦੋਂ ਵੱਡਾ ਦਿਲ ਕਰਕੇ ਮੈਂ ਵਧਾਈ ਦੇ ਦਿੱਤੀ, ਵੱਡਾ ਦਿਲ ਕਰਕੇ ਇੱਕ ਦੂਸਰੇ ਦੇ ਨਾਲ ਜਿਹੜੀਆਂ ਅਸੀਂ ਗੱਲਾਂ ਹੋਈਆਂ ਉਹਦੇ ਤੇ ਵੀ ਚਰਚਾ ਕਰ ਲਈ, ਤਾਂ ਫੇਰ ਦੁਬਾਰਾ ਬਾਈ ਇਲੈਕਸ਼ਨ ਦੇ ਵਿੱਚ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਆ, ਉਹ ਮੇਰੇ ਉੱਤੇ ਇਸ ਗੱਲ ਦਾ ਇਲਜ਼ਾਮ ਲਗਾਉਂਦੇ ਆ ਕਿ ਸੁਸ਼ੀਲ ਕੁਮਾਰ ਰਿੰਕੂ ਆ ਜਿਹੜਾ, ਉਹਨੇ ਦੜੇ ਸੱਟੇ, ਲਾਟਰੀ ਤੇ ਨਸ਼ੇ ਦਾ ਕੰਮ ਕਰਵਾਇਆ। ਸੋ ਮੈਨੂੰ ਇਹ ਗੱਲ ਬੜੀ ਮੇਰੀ ਆਤਮਾ ਤੱਕ ਜਿਹੜੀ ਹੈ ਸੱਟ ਵੱਜੀ ਕਿ ਮੈਂ ਵੀ ਇੱਕ ਪਰਿਵਾਰ, ਮੇਰਾ ਵੀ ਇੱਕ ਪਰਿਵਾਰ ਹੈ, ਮੇਰੀ ਵੀ ਇਹ ਰਿਸ਼ਤੇਦਾਰੀਆਂ, ਮੇਰੀਆਂ ਭੈਣਾਂ, ਮੇਰੇ ਰਿਸ਼ਤੇਦਾਰ ਹੈ, ਰਿਪਿਊਟਡ ਫੈਮਿਲੀ ਹੈ। ਸਾਡੇ ਪਰਿਵਾਰ ਤੇ ਕਿੰਨੇ ਜੀ ਹੈ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਆ ਔਰ ਅਸੀਂ ਸਵਾ ਸਦਾ ਸੇਵਾ ਕੀਤੀ ਹੈ। ਔਰ ਇਹਨਾਂ ਝੂਠੇ ਇਲਜ਼ਾਮਾਂ ਦਾ ਪਰਿਵਾਰ, ਰਿਸ਼ਤੇਦਾਰੀ 'ਚ ਕੀ ਅਸਰ ਹੁੰਦਾ ਹੈ, ਮੈਂ ਗੱਲ ਹੈ ਜਿਹੜੀ ਮਹਿਸੂਸ ਕਰ ਸਕਦਾ। ਮਤਲਬ ਸਿੱਧਾ ਸਿੱਧਾ ਉਹਨਾਂ ਨੇ ਬਿਨਾਂ ਕਿਸੇ ਝਿਜਕ ਤੋਂ ਬਿਨਾਂ ਕਿਸੇ ਸਬੂਤ ਤੋਂ ਇਹ ਇਲਜ਼ਾਮ ਮੇਰੇ ਤੇ ਲਗਾਇਆ ਕਿ ਨਸ਼ੇ ਦਾ, ਦੜੇ ਸੱਟੇ ਦਾ, ਲਾਟਰੀ ਦਾ, ਨਸ਼ਿਆਂ ਦਾ, ਹਰ ਤਰੀਕੇ ਦਾ ਕੰਮ ਹੈ ਜਿਹੜਾ, ਉਹਦਾ ਇਲਜ਼ਾਮ ਫਿਰ ਦੁਬਾਰਾ ਉਹਨਾਂ ਨੇ ਮੇਰੇ ਤੇ ਲਾਇਆ, ਜਿਸ ਗੱਲ ਦੀ ਮੈਨੂੰ ਔਰ ਮੇਰੇ ਪਰਿਵਾਰ ਨੂੰ ਬੜੀ ਠੇਸ ਪਹੁੰਚੀ। ਇਹੀ ਚਰਨਜੀਤ, ਮੈਂ ਵਿਧਾਇਕ ਸੀਗਾ ਜਾਂ ਜਦੋਂ ਮੰਤਰੀ ਸੀਗੇ ਤਾਂ ਮੇਰੀਆਂ ਤਾਰੀਫਾਂ ਦੇ ਪੁੱਲ ਬੰਨ੍ਹਦੇ ਨਹੀਂ ਸੀ ਸਕਦੇ ਕਿ ਇਨਸਾਨ ਜਦੋਂ ਪਾਰਟੀ ਦੂਸਰੀ ਪਾਰਟੀ ਜਾਂ ਅਸੀਂ ਇੱਕ ਦੂਸਰੇ ਦੇ ਨਾਲ ਅਗਰ ਵਿਚਾਰਧਾਰਾ ਜਿਹੜੀ ਸਾਡੀ ਬਦਲ ਜਾਵੇ, ਕਿ ਇਨਸਾਨ ਦਾ ਪਿਛੋਕੜ ਵੀ ਬਦਲ ਜਾਂਦਾ? ਕਿ ਜਦੋਂ ਮੈਂ ਤੁਹਾਡੀ ਕੈਬਨਿਟ, ਜਦੋਂ ਤੁਸੀਂ ਕੈਬਨਿਟ 'ਚ ਸੀਗੇ ਜਾਂ ਸਰਕਾਰ 'ਚ ਸੀਗੇ, ਕਿ ਉਦੋਂ ਮੈਂ ਬਿਲਕੁਲ ਸਾਫ਼ ਸੁਥਰਾ ਸੀਗਾ? ਤੁਸੀਂ ਤਾਰੀਫਾਂ ਕਰਦੇ ਸੀ, ਮਿਹਨਤੀ ਮੁੰਡਾ, ਅੱਗੇ ਵਧਣ ਵਾਲਾ, ਸਮਾਜ ਦਾ ਜਿਹੜਾ ਇਹ ਹੀਰਾ ਹੈ। ਇਹਦੀਆਂ ਵੀ ਰਿਕਾਰਡਿੰਗਾਂ ਮੇਰੇ ਕੋਲ ਪਈਆਂ ਕਿ ਵਿਚਾਰਧਾਰਾ ਬਦਲਣ ਦੇ ਨਾਲ ਮੈਂ ਦੜੇ ਸੱਟੇ ਦੇ ਕਾਰੋਬਾਰ ਕਰਾਉਣ ਲੱਗ ਪਿਆ। ਸੋ ਇਸ ਗੱਲ ਨਾਲ ਮੇਰੀ ਜਿੱਥੇ ਛਵੀ ਖਰਾਬ ਹੋਈ ਹੈ, ਤਾਂ ਮੈਂ ਸਮਝਦਾ ਕਿ ਮੇਰੇ ਪਰਿਵਾਰ ਤੇ ਮੇਰੇ ਰਿਸ਼ਤੇਦਾਰਾਂ ਤੇ ਇਸ ਗੱਲ ਦਾ ਬੜਾ ਡੂੰਘਾ ਅਸਰ ਹੋਇਆ, ਜਿਹਦੇ ਕਰਕੇ ਅੱਜ ਮੈਨੂੰ ਜਿਹੜਾ ਕਾਨੂੰਨ ਦਾ ਸਹਾਰਾ ਲੈਣਾ ਪਿਆ। ਸੋ ਮੈਂ ਇੱਕ ਲੀਗਲ ਨੋਟਿਸ ਹੈ ਜਿਹੜਾ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਭੇਜਿਆ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਮੇਰੀਆਂ, ਮੇਰੇ ਪਰਿਵਾਰ ਦੀਆਂ ਔਰ ਖਾਸ ਕਰਕੇ ਜਿਸ ਪਾਰਟੀ ਦੇ ਵਿੱਚ ਮੈਂ ਜੁੜਿਆ, ਜਿਸ ਵਿਚਾਰਧਾਰਾ ਦੇ ਨਾਲ ਜੁੜਿਆ, ਕਿਉਂਕਿ ਇਹ ਰਾਸ਼ਟਰ ਪਾਰਟੀ ਹੈ, ਰਾਸ਼ਟਰ ਹਿੱਤ ਦੇ ਲਈ ਕੰਮ ਕਰਦੀ ਹੈ ਔਰ ਇਸ ਪਾਰਟੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ, ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ। ਸੋ ਮੇਰੇ ਨਾਲ ਨਾਲ ਮੇਰੀ ਪਾਰਟੀ ਦੇ ਜਿਹੜੇ ਲੀਡਰ ਹੈ, ਉਹਨਾਂ ਦੇ ਉੱਤੇ ਵੀ ਇਸ ਮਨ ਦਾ, ਉਹਨਾਂ ਦੇ ਮਨ ਤੇ ਵੀ ਬੋਝ ਹੈ ਕਿ ਸਾਡੇ ਜਿਹੜਾ ਲੀਡਰ ਦੇ ਉੱਤੇ ਇਦਾਂ ਦੀ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ। ਅੱਜ ਮੈਨੂੰ ਇਸ ਗੱਲ ਦਾ ਬੜਾ ਖੇਦ ਹੈ। ਸੋ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਆਪਣੇ ਵਕੀਲ ਰਾਹੀਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਔਰ ਅਗਲੀ ਕਾਰਵਾਈ ਜਿਹੜੀ ਕੋਰਟ ਦੀ ਹੋਏਗੀ, ਜਿਸ ਤਰੀਕੇ ਨਾਲ ਜਿੱਦਾਂ ਜਿੱਦਾਂ ਕਾਰਵਾਈ ਚੱਲੇਗੀ, ਆਪ ਜੀ ਜਿੰਨੇ ਵੀ ਤੁਸੀਂ ਮੀਡੀਆ ਦੇ ਸਾਥੀ ਹੋ, ਆਪ ਜੀ ਦੇ ਧਿਆਨ ਦੇ ਵਿੱਚ ਨਾਲੋਂ ਨਾਲ ਲੈ ਕੇ ਆਂਦਾ ਜਾਏਗਾ ਔਰ ਇਹਦੇ ਲਈ ਪੂਰੀ ਇਨਸਾਫ ਦੀ ਲੜਾਈ ਲੜੀ ਜਾਏਗੀ। ਅਖੀਰ ਤੱਕ ਇਸ ਕੇਸ ਨੂੰ ਲੈ ਕੇ ਜਾਵਾਂਗੇ ਤਾਂ ਕਿ ਫਿਰ ਕੋਈ ਦੁਬਾਰਾ ਕਿਸੇ ਨੂੰ ਝੂਠਾ ਤੰਗ ਪਰੇਸ਼ਾਨ ਕਰਨ ਦੀ, ਝੂਠੇ ਕਿਸੇ ਦੀ ਇਮੇਜ ਨੂੰ ਟਾਰਨਿਸ਼ ਕਰਨ ਦੀ ਕੋਈ ਜਿਹੜਾ ਕੋਸ਼ਿਸ਼ ਨਾ ਕਰੇ।
Subscribe to One India channel and never miss an update.